ਇਹ ਕੱਲ ਤੋਂ ਹੜਤਾਲ ਸ਼ੁਰੂ ਹੋਈ ਹੈ।
ਕੱਲ੍ਹ ਤੋਂ ਹੋਈ ਹੈ ਜੀ।
ਕੋਈ ਇੱਦਾਂ ਦਾ ਕੋਈ ਨੋਟੀਫਿਕੇਸ਼ਨ ਦਿੱਤਾ ਸਰਕਾਰ ਨੇ ਤੁਹਾਨੂੰ ਕਿ ਵੀ ਅਸੀਂ ਇੱਦਾਂ ਜਾਂ ਬੰਦ ਕਰਨ ਲੱਗੇ ਹਾਂ ਜਾਂ ਕੁਝ?
ਨਹੀਂ, ਸਾਨੂੰ ਐਵੇਂ ਦਾ ਕੰਪਨੀ ਵੱਲੋਂ ਆਇਆ ਹੈ ਕਿ ਤੁਸੀਂ ਸਾਡਾ ਠੇਕਾ ਖਤਮ ਹੋ ਚੁੱਕਿਆ ਹੈ ਅਕਤੂਬਰ ਤੋਂ, ਵੀ ਉਸ ਤੋਂ ਬਾਅਦ ਸਾਨੂੰ ਕੰਪਨੀ ਸਾਨੂੰ ਸੈਲਰੀ ਦੇ ਰਹੀ ਸੀਗੀ, ਪਰ ਹੁਣ ਕੰਪਨੀ ਨੇ ਵੀ ਕਹਿ ਤਾ ਕਿ ਅਸੀਂ ਤੁਹਾਨੂੰ ਸੈਲਰੀ ਨਹੀਂ ਦੇ ਸਕਦੇ।
ਪਹੁੰਚਿਆ ਕਿ
ਦੁਬਾਰਾ ਸ਼ੁਰੂ ਕੀਤੀ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana Hulchal News. Samana Hulchal News ਦਾ ਇੱਕੋ ਹੀ ਮਕਸਦ ਰਿਹਾ ਕਿ ਲੋਕਾਂ ਦੇ ਮਸਲੇ ਚੱਕਣਾ ਤੇ ਲੋਕਾਂ ਦੇ ਮਸਲੇ ਸਰਕਾਰ ਤੱਕ ਪਹੁੰਚਾਉਣੇ ਤੇ ਉਹ ਲੋਕ ਮਸਲਿਆਂ ਨੂੰ ਹੱਲ ਕਰਾਉਣਾ। ਅੱਜ ਵੀ ਲੋਕ ਮਸਲਾ ਇਹ ਲੈ ਕੇ ਪਹੁੰਚਿਆ ਕਿ ਜਿਹੜਾ ਸਮਾਣਾ ਸ਼ਹਿਰ ਦੇ ਵਿੱਚ ਫਰਦ ਕੇਂਦਰ ਹੈ, ਫਰਦ ਕੇਂਦਰ ਦੇ ਅਧਿਕਾਰੀ ਹੜਤਾਲ ਤੇ ਨੇ। ਹੜਤਾਲ ਤੇ ਵੀ ਕਿਉਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਾਰਨ ਨੇ ਹੜਤਾਲ ਤੇ ਜਾਣ ਦੇ। ਤੇ ਕੁਝ ਅਧਿਕਾਰੀਆਂ ਨੇ ਗੱਲਬਾਤ ਰਾਹੀਂ ਇਹ ਦੱਸਿਆ ਕਿ ਵੀ ਸਾਨੂੰ ਨਾ ਤਾਂ 2 ਮਹੀਨੇ ਤੋਂ ਸੈਲਰੀ ਮਿਲੀ ਹੈ, ਜਿਹੜੀ ਉਹਨਾਂ ਦੀ ਸੈਲਰੀ ਹੈ, ਸੈਲਰੀ ਵੀ ਕੁਝ 8700 ਕੁਛ ਰੁਪਈਏ ਸੈਲਰੀ ਹੈ। ਉਸ ਸੈਲਰੀ ਨਾਲ ਕਿੰਨਾ ਕੁ ਗੁਜ਼ਾਰਾ ਹੁੰਦਾ ਹੈ, ਹੋ ਸਕਦਾ ਤੁਸੀਂ ਆਪ ਹੀ ਲੈ ਜੀ ਸੋਚ ਸਕਦੇ ਹੋ। 8700 ਰੁਪਈਏ ਦੇ ਵਿੱਚ ਇਹਨਾਂ ਦੇ ਲੋਨ ਦੀਆਂ ਕਿਸ਼ਤਾਂ ਵੀ ਨੇ, ਘਰ ਦੇ ਖਰਚੇ ਵੀ ਨੇ, ਬੱਚਿਆਂ ਦੀ ਦਵਾਈ ਬੂਟੀਆਂ ਵੀ ਨੇ ਤੇ ਆਉਣ ਜਾਣ ਦੇ ਕਿਰਾਏ ਦੇ ਵਿੱਚ ਵੀ ਕੀ ਬਚਦਾ ਹੋਣਾ, ਔਰ ਆਪਾਂ ਲਹਿਜੇ ਤੇ ਅੰਦਾਜ਼ਾ ਲਾ ਸਕਦੇ ਹਾਂ ਕਿ ਪਟਿਆਲਾ ਤੋਂ ਸਮਾਣਾ 100 ਰੁਪਈਏ ਕਿਰਾਇਆ ਹੋ ਚੁੱਕਿਆ ਹੈ। ਸੋਚ ਸਕਦੇ ਹਾਂ ਕਿ ਵੀ ਜਿਹੜਾ 100-100 ਰੁਪਈਏ ਪਟਿਆਲੇ ਸਮਾਣੇ ਦਾ ਕਿਰਾਇਆ ਦੂਰ ਦਰਾਡੇ ਤੋਂ ਆਉਂਦੇ ਨੇ। ਮੈਡਮ, ਕਿਵੇਂ ਦੇਖਦੇ ਹੋ ਕਿ ਵੀ ਸਰਕਾਰ ਨੇ ਜਿਵੇਂ ਕਿ ਵੀ ਚੁੱਲ੍ਹੇ ਠੰਡੇ ਹੀ ਕਰਤੇ ਨੇ ਕਿ ਵੀ 2 ਮਹੀਨਿਆਂ ਤੋਂ ਤੁਹਾਡੀ 2 ਮਹੀਨਿਆਂ ਤੋਂ ਸੈਲਰੀ ਨਹੀਂ ਪਈ, 2 ਮਹੀਨਿਆਂ ਤੋਂ ਤੁਹਾਡੀ ਸੈਲਰੀ ਵੀ ਨਹੀਂ ਪਈ, ਤੀਸਰਾ ਮਹੀਨਾ ਸ਼ੁਰੂ ਹੋਣ ਤੇ ਆ ਗਿਆ ਤੇ ਸਰਕਾਰ ਕਹਿੰਦੀ ਅਸੀਂ ਘਰ ਘਰ ਰੁਜ਼ਗਾਰ ਦੇਵਾਂਗੇ।
ਹਾਂਜੀ, 2 ਮਹੀਨੇ ਤੋਂ ਤੀਸਰਾ ਮਹੀਨਾ ਲੱਗ ਗਿਆ ਜੀ। ਹਾਂਜੀ।
ਕਿਵੇਂ ਦੇਖਦੇ ਹੋ? ਤੇ ਤੁਹਾਡੇ ਨਾਲ ਹੀ ਤੁਹਾਡਾ ਪਰਿਵਾਰ ਜੁੜਿਆ ਹੋਇਆ ਹੈ, ਤੁਹਾਡੇ ਹੋਰ ਸਾਰੀ ਫੈਮਿਲੀ ਤੁਹਾਡੇ ਨਾਲ ਜੁੜੀ ਹੋਈ ਹੈ, ਕਿਵੇਂ ਦੇਖਦੇ ਹੋ?
ਬਸ ਸਰਕਾਰ ਨੂੰ ਸਾਡੀ ਪੈਂਡਿੰਗ ਸੈਲਰੀ ਹੈ ਉਹ ਦੇਣੀ ਚਾਹੀਦੀ ਹੈ ਅਤੇ ਸਾਡੀ ਜਿਹੜੀ ਸੈਲਰੀ 'ਚ ਵਾਧਾ ਕਰਨਾ ਚਾਹੀਦਾ।
ਜੀ? ਤੇ
ਸੈਲਰੀ ਦੇਖੋ ਸਾਡੀ ਬਹੁਤ ਘੱਟ ਹੈ, ਇੰਨੇ 'ਚ ਘਰ 'ਚ ਕੋਈ ਗੁਜ਼ਾਰਾ ਹੁੰਦਾ ਨਹੀਂ ਹੈਗਾ। ਸਾਡੀ ਸੈਲਰੀ ਨੂੰ ਵਾਧਾ ਕੀਤਾ ਜਾਵੇ, ਟਾਈਮ ਸਿਰ ਸਾਡੀ ਸੈਲਰੀ ਆਵੇ, ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਤੇ ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਕਿ ਵੀ ਹੜਤਾਲ ਸ਼ੁਰੂ ਹੋਈ ਹੋਈ ਹੈ ਤੁਹਾਡੀ? ਇਹ ਕੱਲ੍ਹ ਤੋਂ ਹੜਤਾਲ ਸ਼ੁਰੂ ਹੋਈ ਹੈ।
ਕੱਲ੍ਹ ਤੋਂ ਹੋਈ ਹੈ ਜੀ।
ਕੋਈ ਇੱਦਾਂ ਦਾ ਕੋਈ ਨੋਟੀਫਿਕੇਸ਼ਨ ਦਿੱਤਾ ਸਰਕਾਰ ਨੇ ਤੁਹਾਨੂੰ ਕਿ ਵੀ ਅਸੀਂ ਇੱਦਾਂ ਜਾਂ ਬੰਦ ਕਰਨ ਲੱਗੇ ਹਾਂ ਜਾਂ ਕੁਛ?
ਨਹੀਂ, ਸਾਨੂੰ ਐਵੇਂ ਦਾ ਕੰਪਨੀ ਵੱਲੋਂ ਆਇਆ ਹੈ ਕਿ ਤੁਸੀਂ ਸਾਡਾ ਠੇਕਾ ਖਤਮ ਹੋ ਚੁੱਕਿਆ ਹੈ ਅਕਤੂਬਰ ਤੋਂ, ਵੀ ਉਸ ਤੋਂ ਬਾਅਦ ਸਾਨੂੰ ਕੰਪਨੀ ਸਾਨੂੰ ਸੈਲਰੀ ਦੇ ਰਹੀ ਸੀਗੀ, ਪਰ ਹੁਣ ਕੰਪਨੀ ਨੇ ਵੀ ਕਹਿ ਤਾ ਕਿ ਅਸੀਂ ਤੁਹਾਨੂੰ ਸੈਲਰੀ ਨਹੀਂ ਦੇ ਸਕਦੇ।
ਕੰਪਨੀ ਨੇ ਤੁਹਾਨੂੰ ਨੋਟਿਸ ਰਾਹੀਂ ਕਿਹਾ?
ਨਹੀਂ, ਗਰੁੱਪ 'ਚ ਮੈਸੇਜ ਆਉਂਦਾ ਹੈ ਜੀ।
ਅੱਛਾ, ਗਰੁੱਪ ਹੈ ਤੁਹਾਡਾ ਕੋਈ ਬਣਿਆ ਹੋਇਆ ਕਿ ਵੀ ਉਹਦੇ ਰਾਹੀਂ ਤੁਹਾਨੂੰ ਮੈਸੇਜ ਆਇਆ ਹੈ ਕਿ ਵੀ ਅੱਗੇ ਤੋਂ ਅਸੀਂ ਨੇ ਫਰਦ ਕੇਂਦਰ ਨਹੀਂ ਚਲਾਣੀ।
ਹਾਂਜੀ, ਮੈਸੇਜ ਆਉਂਦਾ। ਹਾਂਜੀ। ਹਾਂ, ਫਰਦ ਕੇਂਦਰ ਚਲਾਉਣਾ ਨਹੀਂ ਜੀ, ਉਹਨਾਂ ਨੇ ਇਹ ਕਿਹਾ ਕਿ ਵੀ ਮਤਲਬ ਸੈਲਰੀ ਨਹੀਂ ਅਸੀਂ ਦੇ ਸਕਦੇ।
ਨਹੀਂ, ਸੈਲਰੀ ਨਹੀਂ ਦੇ ਸਕਦੇ ਤੇ ਆਪਣਾ ਜਿਹੜਾ ਫਰਦ ਕੇਂਦਰ ਬੰਦ ਕਰਨ ਵਾਸਤੇ ਕਿਹਾ ਉਹਨਾਂ ਨੇ ਤੁਹਾਨੂੰ ਫਿਰ ਕਿ ਵੀ ਜਿਸ
ਵੀ ਫਰਦ ਕੇਂਦਰ ਬੰਦ ਕਰਨ ਦਾ ਕੋਈ ਨੋਟਿਸ ਨਹੀਂ ਆਇਆ, ਕੋਈ ਨੋਟਿਸ ਨਹੀਂ ਆਇਆ।
ਕੋਈ ਨੋਟਿਸ ਨਹੀਂ ਆਇਆ ਜੀ।
ਸੈਲਰੀ ਦਾ ਨੋਟਿਸ ਆਇਆ ਕਿ ਅਸੀਂ ਤੁਹਾਡੀ ਸੈਲਰੀ ਅਸੀਂ ਨਹੀਂ ਦੇ ਸਕਦੇ।
ਕੋਈ ਸੀਨੀਅਰ ਅਧਿਕਾਰੀਆਂ ਤੱਕ ਵੀ ਪਹੁੰਚ ਕੀਤੀ ਹੈ ਤੁਸੀਂ ਕੋਈ?
ਅਸੀਂ ਆਪਣੇ SDM madam ਨੂੰ ਕੀਤੀ ਸੀ।
ਕੋਈ ਦਿੱਤਾ ਉਹਨਾਂ ਨੇ ਆਸ਼ਵਾਸਨ ਵਗੈਰਾ ਕੋਈ ਕਿਸ ਤਰ੍ਹਾਂ ਜੀ?
ਨਹੀਂ, ਕੋਈ ਗੱਲ ਨਹੀਂ, ਉਹ ਕਹਿੰਦੇ ਆਪਣੇ DRO ਸਾਹਿਬ ਨਾਲ ਮਿਲੋ ਤੁਸੀਂ।
DRO ਕੌਣ ਜੀ?
ਗੁਰਲੀਨ ਕੌਰ। ਗੁਰਲੀਨ ਕੌਰ ਮੈਡਮ।
ਗੁਰਲੀਨ ਕੌਰ ਮੈਡਮ ਨੇ ਕਿ ਵੀ ਉਹਨਾਂ ਨਾਲ ਤੁਸੀਂ ਆਪਣੀ ਗੱਲਬਾਤ ਕਰੋ।
ਆਪਣੀ ਗੱਲਬਾਤ ਕਰੋ, ਵੀ ਮੇਰੇ ਨਾਲ ਕੋਈ ਲਿੰਕ ਨਹੀਂ ਹੈ, ਉਹਨਾਂ ਨਾਲ ਲਿੰਕ ਹੈ।
ਤੇ ਫਿਰ ਤੁਸੀਂ ਕੱਲ੍ਹ ਤੋਂ ਹੜਤਾਲ ਤੇ ਹੀ ਬੈਠੇ ਹੋ।
ਹਾਂਜੀ।
ਮੈਡਮ, ਤੁਹਾਡਾ ਨਾਮ?
ਸਰਬਜੀਤ ਕੌਰ।
ਤੇ ਤੁਸੀਂ ਇੱਥੇ ਫਰਦ ਕੇਂਦਰ?
ਮੈਂ ਫਰਦ ਕੇਂਦਰ
ਤੇ ਫਰਦ ਕੇਂਦਰ 'ਚ ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਹੋ?
ਮੈਨੂੰ ਜੀ 15 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਤੇ ਫਸਟ ਜੁਆਇਨਿੰਗ ਤੁਹਾਡੀ ਸਮਾਣੇ 'ਚ ਹੀ ਹੋਈ ਸੀਗੀ?
ਨਹੀਂ ਜੀ, ਮੇਰੀ ਰੋਪੜ ਜ਼ਿਲ੍ਹੇ 'ਚ ਹੋਈ ਸੀਗੀ। ਮੈਰਿਜ ਤੋਂ ਬਾਅਦ ਇੱਥੇ ਟ੍ਰਾਂਸਫਰ ਹੋ ਗਈ ਸੀਗੀ ਜੀ। ਫਿਰ ਉਦੋਂ ਤੋਂ ਮੈਂ 2013 ਤੋਂ ਇੱਥੇ ਕੰਮ ਕਰ ਰਹੀ ਹਾਂ।
ਕਿਵੇਂ ਦੇਖਦੇ ਹੋ, ਜਿਵੇਂ ਕੰਪਨੀ ਨੇ ਇੱਕ ਸਿੱਧੇ ਹੀ ਗਰੁੱਪ ਦੇ ਵਿੱਚ, ਮੈਡਮ ਨੇ ਦੱਸਿਆ ਕਿ ਵੀ ਗਰੁੱਪ 'ਚ ਹੀ ਪਾਤਾ ਸੀਗਾ ਕਿ ਵੀ ਅੱਗੇ ਤੋਂ ਫਰਦ ਕੇਂਦਰ ਜਾਂ ਕੋਈ ਸੈਲਰੀ ਨਹੀਂ ਦੇਣ ਦਾ ਜਾਂ ਕੋਈ ਇੱਦਾਂ ਦੀ ਕੋਈ ਗੱਲ ਕੀਤੀ ਹੈ ਤਾਂ?
ਹਾਂਜੀ, ਪਹਿਲਾਂ ਵੀ ਸਾਡੀ ਸੈਲਰੀ ਜਿਹੜੀ ਨਾ ਜਨਵਰੀ ਤੋਂ ਆ ਨਹੀਂ ਸੀ ਰਹੀ ਹੈਗੀ। ਫਿਰ ਅਸੀਂ 21 ਮਾਰਚ ਨੂੰ ਨਾ ਤਰਸੇਮ ਚੰਦ ਐਸਡੀਐਮ ਸਰ ਸੀਗੇ, ਉਹਨਾਂ ਨੂੰ ਮੈਮੋਰੰਡਮ ਦਿੱਤਾ ਸੀਗਾ ਤੇ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਸੀਗਾ ਵੀ ਤੁਹਾਡੀ ਸੈਲਰੀ ਜਿਹੜੀ ਰਹਿੰਦੀ ਹੈ ਅਸੀਂ ਪਵਾਵਾਂਗੇ। ਤੇ ਉਹਨਾਂ ਨੇ ਮਤਲਬ ਵੀ ਗੱਲਬਾਤ ਕੀਤੀ ਸੀ, ਡੀਸੀ ਸਰ ਨੂੰ ਮੈਂ ਲੈਟਰ ਭੇਜਿਆ ਵੀ ਸੀਗਾ ਤੇ ਉਦੋਂ ਸਾਡੀ ਸੈਲਰੀ ਪੈ ਗਈ ਸੀਗੀ। ਮਾਰਚ ਮਹੀਨੇ ਦੇ ਵਿੱਚ ਸਾਡੀ 2 ਮਹੀਨੇ ਦੀ ਇਕੱਠੀ ਸੈਲਰੀ ਪਾਤੀ ਸੀ, ਫਿਰ ਅਪ੍ਰੈਲ ਦੇ ਵਿੱਚ ਮਾਰਚ ਮਹੀਨੇ ਦੀ ਪਾਤੀ ਸੀ। ਤੇ ਹੁਣ ਜਿਹੜੀ ਅਪ੍ਰੈਲ ਤੇ ਮਈ ਦੀ ਸੈਲਰੀ ਸਾਡੀ ਉਹ ਨਹੀਂ ਸੀ ਪਈ ਹੈਗੀ। ਤੇ ਕੰਪਨੀ ਵਾਲਿਆਂ ਨੇ ਸਾਨੂੰ ਸਿੱਧਾ ਇਹੀ ਮੈਸੇਜ ਕਰਤਾ ਵੀ ਅਸੀਂ ਸਾਡੇ ਹੱਥ ਖੜੇ ਨੇ ਜੀ, ਵੀ ਅਸੀਂ ਨਹੀਂ ਸੈਲਰੀ ਪਾ ਸਕਦੇ ਤੁਹਾਡੀ ਮਾਰਚ ਤੇ ਮਈ ਵਾਲੀ, ਵੀ ਤੁਸੀਂ ਸਾਡਾ ਕੰਟਰੈਕਟ 2024 ਅਕਤੂਬਰ 2024 ਚ ਖਤਮ ਹੋ ਗਿਆ ਸੀਗਾ ਤੇ ਵੀ ਉਸ ਤੋਂ ਬਾਅਦ ਵੀ ਅਸੀਂ ਤੁਹਾਡੀ ਸੈਲਰੀ ਪਾ ਰਹੀ ਸੀਗੀ, ਵੀ ਤੁਸੀਂ ਜੋ ਕਰਨਾ ਕਰ ਲਓ। ਫਿਰ ਹੁਣ ਅਸੀਂ ਇਸ ਸੰਬੰਧ ਦੇ ਵਿੱਚ ਆਪਣੇ ਐਸਡੀਐਮ ਰਿਚਾ ਗੋਇਲ ਮੈਡਮ ਨੂੰ ਮੈਮੋਰੰਡਮ ਦਿੱਤਾ ਸੀਗਾ ਪਰਸੋਂ ਵੀ ਅਸੀਂ ਕੱਲ੍ਹ ਤੋਂ ਸਟ੍ਰਾਈਕ ਤੇ ਜਾਵਾਂਗੇ ਤੇ ਵੀ ਤੁਸੀਂ ਕੁਝ ਕਰੋ ਹੱਲ। ਤੇ ਕਹਿੰਦੇ ਵੀ ਮੇਰੇ ਹੱਥ 'ਚ ਨਹੀਂ ਆਉਂਦਾ ਤੁਹਾਡਾ ਕੰਮ, ਤੁਸੀਂ ਕੰਪਨੀ ਦੇ EMPLOYEE ਹੋ, ਤੁਸੀਂ ਆਪਦੇ ਡੀਆਰਓ ਸਾਹਿਬ ਨੂੰ ਮਿਲੋ ਜਾ ਕੇ। ਤੇ ਸਾਡੇ ਜਿਹੜੇ ਬਾਕੀ ਜ਼ਿਲ੍ਹੇ ਹੈ ਉਹ ਵੀ ਸਾਰੇ ਬੰਦ ਨੇ, ਪੂਰਾ ਪੰਜਾਬ ਫਰਦ ਕੇਂਦਰ ਦੇ ਜਿੰਨੇ ਵੀ ਉਹ ਫਰਦ ਕੇਂਦਰ ਨੇ ਉਹ ਸਾਰੇ ਹੀ ਬੰਦ ਪਏ ਨੇ।
ਸਾਰੇ ਸਟ੍ਰਾਈਕ ਤੇ। ਮੈਡਮ, ਜਿੱਦਾਂ ਤੁਸੀਂ ਕਿਹਾ ਕਿ ਵੀ ਇਹਨਾਂ ਤੋਂ ਪਹਿਲਾਂ ਤਰਸੇਮ ਚੰਦ ਜੀ ਸੀਗੇ ਆਪਣੇ ਐਸਡੀਐਮ ਸਾਹਿਬ ਸਮਾਣਾ, ਤੇ ਤੁਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ, ਉਹਨਾਂ ਨੇ ਤੁਹਾਡਾ ਮਸਲਾ ਹੱਲ ਕੀਤਾ ਸੀ ਤੇ ਤੁਹਾਡੀ ਰਹਿੰਦੀ ਸੈਲਰੀ ਵੀ ਪਵਾਈ ਸੀ ਤੁਸੀਂ ਜਿਵੇਂ ਕਿਹਾ।
ਹਾਂਜੀ। ਹਾਂਜੀ।
ਤੇ ਫਿਰ ਇਹਨਾਂ ਨੇ ਤੁਹਾਡੀ ਕਿਸੇ ਗੱਲ ਤੇ ਕਿਉਂ ਨਹੀਂ ਕੋਈ ਚਾਨਣਾ ਪਾਇਆ ਜਾਂ ਕੋਈ ਤੁਹਾਡੀ ਗੱਲ ਅੱਗੇ ਕੀਤੀ?
ਉਹ ਮੈਡਮ ਇਹ ਗੱਲ ਕਹਿ ਰਹੇ ਸੀਗੇ, ਕਹਿੰਦੇ ਜੀ ਮੈਨੂੰ ਤੇ ਪਤਾ ਨਹੀਂ ਹਜੇ ਇਸ ਸੰਬੰਧ 'ਚ ਵੀ ਕੀ ਕਰਨਾ ਹੈ ਜਾਂ ਕਿਹਨੂੰ ਭੇਜਣਾ ਇਹ ਲੈਟਰ।
ਨਹੀਂ, ਦੇਖੋ, ਪਹਿਲਾਂ ਵਾਲੇ ਜਿਹੜੇ ਐਸਡੀਐਮ ਸਾਹਿਬ ਸੀਗੇ ਉਹਨਾਂ ਨੇ ਆਪਣੀ ਗੱਲ ਸੁਣੀ ਤੇ ਤੁਹਾਡੀ ਸੈਲਰੀ ਵੀ ਪਵਾਈ ਤੇ
ਹਾਂਜੀ।
ਤੁਹਾਡੇ ਕਹੇ ਅਨੁਸਾਰ ਜਿਵੇਂ ਤੁਸੀਂ ਕਿਹਾ, ਤੇ ਫਿਰ ਇਹਨਾਂ ਦੀ ਗੱਲ ਨਾ ਪਹੁੰਚਾਉਣਾ ਕਿਵੇਂ ਦੇਖਦੇ ਹੋ?
ਹਾਂਜੀ। ਜੀ ਹੁਣ ਇਹ ਤੇ ਫਿਰ ਹੁਣ ਅਫਸਰ ਤੇ ਡਿਪੈਂਡ ਕਰਦਾ ਵੀ ਕਿਵੇਂ ਦੇ ਲੈਂਦੇ ਆ, ਕਿਵੇਂ ਕਿਸ ਨਜ਼ਰੀਏ ਨਾਲ ਵੇਖਦੇ ਆ ਹਨਾ ਆਪਾਂ ਸਟਾਫ ਨੂੰ।
ਜੀ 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 ਜੀ।
ਹੁਣ ਇਹ ਤਾਂ ਹੁਣ ਇਹਨਾਂ ਤੇ ਹੀ ਡਿਪੈਂਡ ਕਰਦਾ। ਹੁਣ ਦੇਖੋ ਕੱਲ੍ਹ ਦਾ ਕੰਮ ਬੰਦ ਹੈ, ਪਬਲਿਕ ਪਰੇਸ਼ਾਨ ਹੋ ਰਹੀ ਹੈ, ਆਉਂਦੇ ਨੇ ਮੁੜ ਜਾਂਦੇ ਨੇ। ਤੇ ਉਹਨਾਂ ਨੂੰ ਵੀ ਕੱਲ੍ਹ ਦਾ ਵੀ ਸਾਡਾ ਕੋਈ ਅਫਸਰ ਨਹੀਂ ਆਇਆ ਸਾਡੇ ਕੋਲ।
ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਤਾਂ ਜੀ ਇਹੀ ਮੰਗ ਹੈ ਵੀ ਸਾਡੀ ਜਿਹੜੀ ਸੈਲਰੀ ਰਹਿੰਦੀ ਆ 2 ਮਹੀਨੇ ਦੀ ਪੈਂਡਿੰਗ, ਉਹ ਸਾਨੂੰ ਪਾ ਦਿੱਤੀ ਜਾਵੇ। ਅਸੀਂ ਕੰਮ ਕਰਨ ਲਈ ਤਿਆਰ ਹਾਂ, ਅਸੀਂ ਜਵਾਨ।
ਦੇਖੋ, ਜਿਨ੍ਹਾਂ ਨੂੰ ਫਰਦ ਦੀ ਲੋੜ ਹੈ, ਤੁਹਾਡੇ ਨਾਲ ਜੁੜੇ ਹੋਏ ਨੇ ਕਿ ਵੀ ਦੂਰੋਂ ਵੀ ਆਉਂਦੇ ਆ, ਆਸ ਕਰਕੇ ਆਉਂਦੇ ਆ ਕਿ ਵੀ ਅਸੀਂ ਨੇ ਆਹ ਕੰਮ ਕਰਾਉਣਾ ਹੈ।
ਜਿਹਨੇ ਜ਼ਮਾਨਤ ਦੇਣੀ ਹੈ ਜੀ, ਉਹਨਾਂ ਨੂੰ ਕਿੰਨਾ ਔਖਾ।
ਜ਼ਮਾਨਤ 100 ਕੰਮ ਹੁੰਦੇ ਆ। ਦੇਖੋ, ਤੁਹਾਡੀ ਫਰਦ ਕੇਂਦਰ ਨਾਲ ਬਹੁਤ ਲੋਕ ਜੁੜੇ ਹੋਏ ਨੇ, ਜੁੜੇ ਹੋਏ ਨੇ, ਜ਼ਮਾਨਤਾਂ ਦੇਣੀਆਂ, ਕੋਈ ਵੀ ਕਿਸੇ ਤਰ੍ਹਾਂ ਦਾ ਜ਼ਮੀਨ ਲੈਣੀ ਦੇਣੀ ਵੇਚਣੀ, ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ।
ਹਾਂਜੀ, ਬਹੁਤ ਜੁੜੇ ਹੋਏ ਨੇ। ਹਾਂਜੀ ਹਾਂਜੀ ਹਾਂਜੀ।
ਦੇਖ ਰਹੇ ਕਿ ਵੀ ਹੁਣ ਵੀ ਕਈ ਲੋਕ ਮੁੜੇ ਨੇ।
ਸਾਡਾ ਡਾਟਾ ਐਂਟਰੀ ਦਾ ਕੰਮ ਵੀ ਬੰਦ ਹੈ। ਪਟਵਾਰੀ ਜਿਹੜੇ ਨੇ ਉਹ ਵੀ ਸਾਡੇ ਤੋਂ ਕੰਮ ਕਰਵਾਉਂਦੇ ਨੇ। ਕੋਈ ਡਾਟਾ ਐਂਟਰੀ ਕਰਨੀ, ਜਿਵੇਂ ਕੋਈ ਇੰਤਕਾਲ ਦਰਜ ਕਰਨਾ, ਕੋਈ ਰਪਟ ਦਰਜ ਕਰਨੀ, ਉਹ ਵੀ ਅਸੀਂ ਦਰਜ ਕਰਦੇ ਹਾਂ ਜੀ।
ਜੀ ਜੀ ਜੀ।
ਉਹ ਬਿਲਕੁਲ ਕੰਮ ਬੰਦ ਕੀਤਾ ਹੋਇਆ ਕੱਲ੍ਹ ਦਾ, ਫਿਰ ਉਹ ਵੀ ਦਿੱਕਤ ਆ ਰਹੀ ਹੈ ਲੋਕਾਂ ਨੂੰ ਕਿ
ਤੇ ਤੁਹਾਡੀ ਜਿਹੜੀ ਜਥੇਬੰਦੀ ਹੈ, ਜਥੇਬੰਦੀ ਨਾਲ ਕੋਈ ਗੱਲਬਾਤ ਹੋਈ ਕਿ ਵੀ ਕਦੋਂ ਤੱਕ ਸਟ੍ਰਾਈਕ ਕਰਨੀ ਹੈ ਜਾਂ ਖੋਲ੍ਹਣਾ ਹੈ ਜਾਂ ਚਲਾਉਣਾ ਹੈ?
ਜੀ, ਸਾਨੂੰ ਤਾਂ ਇਹੀ ਕਿਹਾ ਗਿਆ ਵੀ ਅਣਮਿੱਥੇ ਸਮੇਂ ਲਈ ਹੈ ਇਹ, ਜਦੋਂ ਤੱਕ ਵੀ ਸਾਨੂੰ ਮਤਲਬ ਵੀ ਹੁਣ ਸਾਡੀ ਇਹੀ ਮੰਗ ਹੈ ਵੀ ਸਾਡੀ ਰਹਿੰਦੀ ਸੈਲਰੀ ਪਾਈ ਜਾਵੇ ਤੇ ਸਾਨੂੰ ਡੀਸੀ ਰੇਟ ਮਿਲੇ, ਕਿਉਂਕਿ 8784 ਰੁਪਏ ਸੈਲਰੀ ਹੈ ਮੇਰੀ, ਇੰਨੇ 'ਚ ਸੈਲਰੀ 'ਚ ਗੁਜ਼ਾਰਾ ਨਹੀਂ ਹੁੰਦਾ ਜੀ।
ਜੀ। ਤੁਸੀਂ ਕਿਹੜੇ ਸ਼ਹਿਰ ਤੋਂ ਆਉਂਦੇ ਹੋ?
ਮੈਂ ਜੀ ਜਮਾਲਪੁਰ ਪਿੰਡ ਤੋਂ ਆਉਂਦੀ ਹਾਂ,
ਜਮਾਲਪੁਰ ਜੀ।
ਆਪਣੇ ਸਮਾਣੇ ਦੇ ਨੇੜੇ ਹੀ ਪੈ ਜਾਂਦਾ, 6 ਕਿਲੋਮੀਟਰ ਹੈ।
ਜੀ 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 ਜੀ। ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana Hulchal news. Samana Hulchal news ਲੋਕ ਮਸਲੇ ਚੱਕਦਾ ਹੈ ਤੇ ਲੋਕ ਮਸਲਿਆਂ ਤੇ ਹੀ ਕੰਮ ਕਰਦਾ ਹੈ, ਤੇ ਸਾਡੀ ਵੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਵੀ ਲੋਕ ਮਸਲੇ ਕਿ ਵੀ ਸਰਕਾਰ। ਵੀਰ ਜੀ, ਤੁਹਾਡਾ ਨਾਮ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕੀ ਕਾਰਨ ਹੋਏ ਕਿ ਵੀ ਜਿਹੜੀ ਅੱਜ ਆਪਾਂ ਨੂੰ ਹੜਤਾਲ ਤੇ ਸਾਹਮਣਾ ਕਰਨਾ ਪਿਆ ਤੇ ਦੇਖਿਆ ਕਿ ਵੀ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ?
ਸਰ, ਇਹ ਸਾਡਾ ਨਾ ਕੰਪਨੀ ਦਾ ਕੰਟਰੈਕਟ ਰੀਨਿਊ ਹੁੰਦਾ ਸਾਲ ਬਾਅਦ, ਅਤੇ ਸਾਡਾ ਕੰਟਰੈਕਟ 24 ਅਕਤੂਬਰ ਤੋਂ ਖਤਮ ਹੋ ਗਿਆ ਸੀਗਾ ਅਤੇ ਉਸ ਤੋਂ ਬਾਅਦ ਰੀਨਿਊ ਨਹੀਂ ਹੋਇਆ। ਪਹਿਲੇ ਸਾਡੀ ਕੰਪਨੀ ਕੋਸ਼ਿਸ਼ ਕਰ ਰਹੀ ਸੀ ਵੀ ਰੀਨਿਊ ਹੋ ਜੇ, ਹੁਣ ਸਾਡੀ ਕੰਪਨੀ ਵੀ ਸਾਨੂੰ ਜਵਾਬ ਦੇ ਦਿੱਤਾ ਹੈ ਕਿ ਵੀ ਸਾਡਾ ਹੁਣ ਰੀਨਿਊ ਨਹੀਂ ਹੋ ਰਿਹਾ, ਵੀ ਤੁਸੀਂ ਆਪਣਾ ਦੇਖ ਲਓ। ਹੁਣ ਐਂ ਵੀ ਅਸੀਂ 18-18 ਸਾਲਾਂ ਤੋਂ ਕੰਮ ਕਰ ਰਹੇ ਹਾਂ ਉਰੇ, ਅਤੇ ਹੁਣ ਨਾ ਤਾਂ ਸਾਨੂੰ ਕੰਪਨੀ ਵੱਲੋਂ ਕੁਛ ਦੱਸਿਆ ਜਾ ਰਿਹਾ ਔਰ ਨਾ ਹੀ ਸਰਕਾਰ ਵੱਲੋਂ ਦੱਸਿਆ ਜਾ ਰਿਹਾ। ਅਤੇ ਤਨਖਾਹਾਂ ਨੂੰ ਲੈ ਕੇ ਵੀ ਅਸੀਂ 2-3 ਮਹੀਨਿਆਂ ਤੋਂ ਪਰੇਸ਼ਾਨ ਹੋ ਰਹੇ ਹਾਂ, ਸਾਡੀਆਂ ਤਨਖਾਹਾਂ ਨਹੀਂ ਆਈਆਂ 2-3 ਮਹੀਨੇ ਤੋਂ।
ਔਖਾ ਹੋ ਜਾਂਦਾ ਘਰਾਂ ਦੇ ਗੁਜ਼ਾਰੇ ਦਿਖੇ ਜੀ, ਆਪਣੇ ਉਸੇ ਤੇ ਡਿਪੈਂਡਡ ਆ ਜੀ।
ਹਾਂਜੀ, ਸਾਡਾ ਗੁਜ਼ਾਰਾ, ਹਾਂ, ਖਰਚੇ ਚਲਾਉਣੇ ਔਖੇ ਹੋ ਰਹੇ ਨੇ।
ਜੀ।
ਅਤੇ ਉਹਦੇ ਸੰਬੰਧੀ ਅਸੀਂ ਹੁਣ ਹੜਤਾਲ ਕੀਤੀ ਹੈ ਵੀ ਸਾਨੂੰ ਕੁਛ ਤਾਂ ਦੱਸੋ ਸਾਡੇ ਵੀ ਸਾਡੀ ਸੈਲਰੀ ਕੌਣ ਦੇਗਾ ਜਾਂ ਅੱਗੇ ਸਾਡੇ ਭਵਿੱਖ ਦਾ ਕੀ ਬਣੇਗਾ।
ਤੁਸੀਂ ਪੰਜਾਬ ਸਰਕਾਰ ਦੇ ਅੰਡਰ ਆਉਂਦੇ ਹੋ ਜਾਂ ਕੋਈ ਠੇਕੇਦਾਰੀ ਸਿਸਟਮ ਜਾਂ ਕੋਈ ਕੰਪਨੀ ਦੇ ਅੰਡਰ ਚ ਆਉਂਦੇ ਹੋ ਤੁਸੀਂ?
ਕੰਪਨੀ ਸਿਸਟਮ ਹੈ ਜੀ ਸਾਡਾ, CMS company ਸੀਗੀ ਅਤੇ ਉਹਨਾਂ ਦਾ ਸਾਲ ਸਾਲ ਬਾਅਦ ਕੰਟਰੈਕਟ ਰੀਨਿਊ ਹੁੰਦਾ ਹੈ।
ਜੀ। ਤੇ ਫਿਰ ਐਤਕੀ ਕਿਉਂ ਨਹੀਂ ਕੰਟਰੈਕਟ ਹੋਇਆ ਤੇ ਕਦੋਂ ਦਾ ਕੰਟਰੈਕਟ ਬੰਦ ਹੋਇਆ ਪਿਆ? ਆਖਰੀ ਡੇਟ ਕਦੋਂ ਬੰਦ ਹੋਇਆ ਸੀ ਇਹ?
ਇਹ ਜੀ ਆਖਰੀ ਡੇਟ 24 ਅਕਤੂਬਰ ਦੀ ਸੀਗੀ ਜੀ, 2024 ਦੀ।
24 ਅਕਤੂਬਰ ਨੂੰ ਕੰਟਰੈਕਟ ਪਿਛਲਾ ਪੂਰਾ ਹੋ ਗਿਆ ਸੀਗਾ।
ਹਾਂਜੀ, ਪੂਰਾ ਹੋ ਗਿਆ ਸੀਗਾ।
ਜੀ।
ਅਤੇ ਉਸ ਤੋਂ ਬਾਅਦ ਵੀ ਸਾਡਾ ਮਤਲਬ ਚੱਲੀ ਜਾ ਰਿਹਾ ਸੀ, ਫਿਰ ਵੀ ਸੈਲਰੀਆਂ ਆਈਆਂ ਨੇ ਉਸ ਤੋਂ ਬਾਅਦ ਸਾਡੀਆਂ 2-3 ਮਹੀਨੇ ਦੀਆਂ।
ਜੀ।
ਅਤੇ ਹੁਣ ਵੀ ਕੰਪਨੀ ਨੇ ਵੀ ਮਤਲਬ ਆਪਣਾ ਪੂਰਾ ਉਹ ਕਰਕੇ ਦੇਖ ਲਿਆ, ਉਹਨਾਂ ਨੂੰ ਵੀ ਕਿਸੇ ਮਿਲਿਆ ਨਹੀਂ ਗਾ ਅੱਗੋਂ ਕੰਟਰੈਕਟ ਦੀ ਕੋਈ ਗੱਲਬਾਤ ਨਹੀਂ ਹੋਈ।
ਤੇ ਤੁਹਾਡੀ ਕੋਈ ਸੀਨੀਅਰ ਅਧਿਕਾਰੀਆਂ ਨਾਲ ਗੱਲ ਹੋਈ, ਜਿਵੇਂ ਐਸਡੀਐਮ ਸਮਾਣਾ ਸਾਹਿਬ ਹੋ ਗਏ ਤੇ ਆਪਣਾ ਇੱਧਰ ਆਪਣਾ ਤਹਿਸੀਲਦਾਰ ਸਾਹਿਬ ਹੋ ਗਏ, ਨਾਇਬ ਤਹਿਸੀਲਦਾਰ?
ਕੱਲ੍ਹ ਗਏ ਸੀਗੇ ਅਸੀਂ, ਐਸਡੀਐਮ ਸਰ ਨੂੰ ਮੈਮੋਰੰਡਮ ਦੇ ਕੇ ਆਏ ਸੀਗੇ ਮੈਡਮ।
ਜੀ, ਤੁਹਾਡਾ ਸਮੂਹ ਸਟਾਫ ਗਿਆ ਹੋਣਾ ਇੱਥੇ ਦਾ?
ਹਾਂਜੀ, ਉਰੇ ਅਸੀਂ ਪੰਜ ਆਪਰੇਟਰ ਆਏ, ਅਸੀਂ ਪੰਜ ਗਏ ਸੀਗੇ।
ਤੇ ਉਹਨਾਂ ਨੇ ਕੋਈ ਦਿੱਤਾ ਆਸ਼ਵਾਸਨ ਜਾਂ ਕੋਈ ਗੱਲਬਾਤ?
ਉਹਨਾਂ ਵੱਲੋਂ ਤਾਂ ਇਹੀ ਕਿਹਾ ਗਿਆ ਵੀ ਅਸੀਂ ਮਤਲਬ ਕੰਪਨੀ ਦੇ ਅੰਡਰ ਆ ਜਾਂਦੇ ਹਾਂ ਅਤੇ ਉਹਨਾਂ ਵਿੱਚ ਤਾਂ ਉਹਨਾਂ ਦਾ ਕੋਈ ਰੋਲ ਨਹੀਂ ਹੈਗਾ।
ਕਿ ਵੀ ਐਸਡੀਐਮ ਸਾਹਿਬ ਕਹਿੰਦੇ ਕਿ ਵੀ ਮੇਰਾ ਕੋਈ ਰੋਲ ਨਹੀਂ ਹੈ ਇਹਦੇ 'ਚ।
ਹਾਂਜੀ।
ਤੁਹਾਡੀ ਕੋਈ ਮੰਗ ਜਾਂ ਅੱਗੇ ਕਰਨ ਦਾ ਜਾਂ ਕੋਈ ਗੱਲਬਾਤ ਕਰਨ ਦਾ?
ਸਾਡੀ ਮੰਗ ਤਾਂ ਬਸ ਇਹੀ ਹੈ ਵੀ ਜਿਹੜੀ ਸਾਡੀ ਪੈਂਡਿੰਗ ਸੈਲਰੀ ਉਹ ਕਲੀਅਰ ਹੋ ਜਾਏ ਅਤੇ ਆਉਣ ਵਾਲਾ ਟਾਈਮ ਹੈ ਜੋ ਸਮਾਂ ਉਹਦਾ ਸਾਨੂੰ ਦੱਸਿਆ ਜਾਏ ਵੀ ਸਾਡਾ ਉਹਦੇ ਵਿੱਚ ਕਿ ਕੰਟਰੈਕਟ ਰੀਨਿਊ ਹੋ ਰਿਹਾ ਜਾਂ ਸਾਡੇ ਵਾਸਤੇ ਅੱਗੇ ਵਾਸਤੇ ਕੀ ਸੋਚਿਆ ਜਾ ਰਿਹਾ, ਕਿਉਂਕਿ ਸਾਨੂੰ 15 ਤੋਂ 18 ਸਾਲ ਹੋ ਗਏ ਜੋਬ ਕਰਦਿਆਂ ਨੂੰ, ਅੱਗੋਂ ਅਸੀਂ ਨਾ ਤਾਂ ਕੁਛ ਹੋਰ ਕਿਤੇ ਜੋਬ ਕਰਨ ਜੋਗੇ ਹਾਂ।
ਤੇ ਜਿਵੇਂ ਸਰ ਤੁਸੀਂ ਕਿਹਾ ਕਿ ਵੀ ਇਹ 18 ਸਾਲ ਤੋਂ ਕੰਮ ਕਰ ਰਹੇ ਹੋ, ਜਿਵੇਂ ਕਿ ਵੀ ਜਦੋਂ ਤੋਂ ਫਰਦ ਕੇਂਦਰ ਸਮਾਣਾ 'ਚ ਸ਼ੁਰੂ ਹੋਇਆ ਹੈ, ਇਹ ਉਦੋਂ ਤੋਂ ਹੀ ਤੁਸੀਂ ਇੱਥੇ ਵਰਕ ਕਰ ਰਹੇ ਹੋ?
ਹਾਂਜੀ। ਹਾਂਜੀ, ਪਹਿਲੇ ਮੈਂ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀਗਾ ਜੀ, ਉਦੋਂ ਮੈਂ ਪਟਿਆਲੇ ਜਾਂਦਾ ਸੀਗਾ, ਫਿਰ 2-3 ਸਾਲ ਬਾਅਦ ਉਰੇ ਸ਼ੁਰੂ ਹੋ ਗਿਆ ਸੀਗਾ।
ਜੀ।
ਫਰਦ ਕੇਂਦਰ ਸ਼ੁਰੂ ਹੋਇਆ ਸੀ, ਉਸ ਟਾਈਮ ਤੋਂ ਮੈਂ ਉਰੇ ਜੋਬ ਕਰ ਰਿਹਾ ਪਟਿਆਲੇ ਸਮਾਣੇ।
ਜੀ। ਤੇ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਵੀ ਅਸੀਂ ਘਰ ਘਰ ਰੁਜ਼ਗਾਰ ਦੇ ਰਹੇ ਹਾਂ, ਕਿਵੇਂ ਦੇਖਦੇ ਹੋ ਕਿ ਵੀ ਇਹ ਰੁਜ਼ਗਾਰ ਤੁਹਾਡੇ ਰੁਜ਼ਗਾਰ ਤੇ ਲੱਤ ਵੱਜੀ ਤੇ ਘਰਾਂ ਦੇ ਵੀ ਆਪਣੇ ਦੇਖਿਆ ਕਿ ਵੀ ਗੁਜ਼ਾਰੇ ਵੀ ਤੁਹਾਡੇ ਸੈਲਰੀ ਨਾਲ ਹੀ ਤੁਹਾਡਾ ਪਰਿਵਾਰ ਜੁੜਿਆ ਹੈ, ਮੰਮੀ ਡੈਡੀ ਤੁਹਾਡਾ ਪਰਿਵਾਰ ਹੋਰ ਸਾਰਾ ਜੁੜਿਆ ਹੋਇਆ ਹੈ।
ਹਾਂਜੀ, ਇਹ ਤਾਂ ਮਤਲਬ ਸਾਡੀ ਤਾਂ ਪਹਿਲਾਂ ਹੀ ਬਹੁਤ ਸੈਲਰੀ ਘੱਟ ਹੈ ਜੀ, ਇਹ 9200 ਤੋਂ ਜਾਂ ਕੋਈ 9500 ਤਾਂ ਇੰਨੀ ਘੱਟ ਸੈਲਰੀ ਆ, ਅਤੇ ਅਸੀਂ ਤਾਂ ਸਿਰਫ ਇਹ ਡਿਮਾਂਡ ਕਰ ਰਹੇ ਸੀ ਕਿ ਵੀ ਸਾਡੀ ਜਿੰਨੀ ਵੀ ਸੈਲਰੀ ਹੈ ਸਾਨੂੰ ਮਹੀਨੇ ਦੇ ਮਹੀਨੇ ਪਾਈ ਜਾਵੇ, ਜਾ ਕੇ ਸਾਡਾ ਛੋਟਾ ਮੋਟਾ ਸਰਕਲ ਚੱਲੀ ਜਾਏ।
ਤੇ ਜਿਵੇਂ ਤੁਸੀਂ ਕੰਮ ਕਰ ਰਹੇ ਸੀ ਉਵੇਂ ਹੀ ਸਾਨੂੰ ਪਹਿਲਾਂ ਵਾਂਗੂ ਬਹਾਲ ਕੀਤਾ ਜਾਵੇ।
ਹਾਂਜੀ।
ਜੀ।